ਆਹ ਬੀੜੀਆਂ ਸਿਗਰਟਾਂ ਦੇ ਖੋਖੇ ਕਢਵਾ ਲਏ ਹੈਗੇ ਆ ਸਾਹਮਣੇ। ਬਾਈ, ਉਧਰ ਕੈਮਰਾ ਮਾਰੋ ਖਾਲਸਾ ਜੀ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਤੇ ਆਹ ਬੀੜੀਆਂ ਸਿਗਰਟਾਂ ਗੁਰੂ ਘਰਾਂ ਦੇ ਸਾਹਮਣੇ ਵਿਕਦੀਆਂ ਨੇ। ਸਾਡੇ ਗੁਰੂ ਘਰਾਂ ਦਾ ਇੰਨੀ ਕੁ ਬੇਅਦਬੀ ਹੋ ਰਹੀ ਆ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ, ਇਹ ਲੋਕ ਵਿਹਲੜ ਹੈਗੇ ਆ। ਆਹ ਵਿਹਲੜ ਜਿਹੜੇ ਕੰਮ ਕਰਦੇ ਪਏ ਆ, ਦੇਖੋ ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆਹ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ, ਇਹਦੇ ਬਾਰੇ ਦੱਸੋ ਕਮੈਂਟਾਂ ਦੇ ਵਿੱਚ ਕੀ ਬਣਨਾ ਚਾਹੁੰਦਾ ਹੈਗਾ। ਆਹ ਦੱਸੋ। ਆਹ ਖੋਖੇ ਵਾ, ਅੱਗੇ ਇੱਕ ਸਕੂਲ ਦੇ ਕੋਲੇ ਖੋਖਾ, ਉਹ ਵੀ ਜਾਣਾ ਤੁਹਾਨੂੰ ਦਿਖਾਉਣੇ ਅਗਲੀ ਵੀ ਕਾਰਵਾਈ। ਦੋ ਖੋਖੇ ਆ ਉੱਥੇ। ਆਹ ਬੀੜੀਆਂ ਸਿਗਰਟਾਂ ਵਾਲੇ ਆ ਗੁਰੂ ਘਰ ਸਾਹਮਣੇ, ਗੁਰੂ ਘਰ ਨਿਸ਼ਾਨ ਸਾਹਿਬ ਦੋ ਦੋ ਕਦਮਾਂ ਵੀ ਨਹੀਂ ਹੈਗਾ ਗਾ, ਚਾਰ ਕਦਮਾਂ ਦਾ ਰੋਡ ਪਾਰ ਕਰਕੇ ਆ। ਤੇ ਕੀ ਹਾਲ ਕੀ ਪੰਜਾਬ ਦਾ ਸਾਡੇ ਦਾ, ਬੋਲੋ ਯਾਰ।
ਦੁਕਾਨਾਂ ਦੇ ਵਿੱਚ ਵੀ ਰੱਖੇ ਹੋਏ ਆ ਜੀ।
ਬੋਲੋ ਜਿਸ ਦੁਕਾਨਾਂ
ਦੇ ਵਿੱਚ ਖੋਖੇ ਰੱਖੇ ਹੋਏ ਆ ਬੀੜੀਆਂ ਸਿਗਰਟਾਂ ਦੇ।
ਹਾਂਜੀ, ਤੇ ਕੋਈ ਗੱਲ ਨਹੀਂ, ਲੱਗੇ ਹੋਏ ਸਾਰੇ ਕਵਰ ਕਰ।
ਸਾਹਮਣੇ।
ਭਾਜੀ ਦੇਖੋ ਮਾੜਾ ਮਾੜਾ। ਇਹਨੂੰ ਪੁੱਛੋ ਬਾਹਰ ਕੱਢ ਕੇ ਓਏ ਭਈਆ, ਓਏ ਪ੍ਰਵਾਸੀ
ਆਹ ਦੇਖੋ, ਥੱਲੇ ਘੁਮਾਓ ਭਾਈ।
ਬਾਹਰ ਕੱਢ ਕੇ ਚੱਕੋ ਇਹਦਾ ਖੋਖੇ ਤੇ ਰੱਖੋ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਚੀਜ਼ ਦਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ। ਇਹਦਾ ਸਮਾਨ ਹੈ, ਇਹਨੂੰ ਨੁਕਸਾਨ ਨਹੀਂ, ਪ੍ਰਵਾਸੀ ਬੰਦਾ, ਇਹਦਾ ਨੁਕਸਾਨ ਨਹੀਂ ਕਰਾਂਗੇ ਅਸੀਂ ਕੋਈ ਵੀ। ਇਹਦਾ ਖੋਖਾ ਚੁਕਵਾ ਕੇ ਹੁਣੇ ਚੁਕਵਾਉਣਾ, ਜੋ ਜਿੱਥੋਂ ਮਰਜ਼ੀ ਆਪਣਾ ਘੋੜਾ ਰੇੜਾ ਲਿਆਵੇ, ਗੱਡੀ ਲਿਆਵੇ, ਜਿੱਥੇ ਮਰਜ਼ੀ ਲਾਵੇ।
ਬਾਬਾ ਜੀ, ਕਿਹੜੇ ਸਰਦਾਰ ਦਾ
ਘੱਟੋ ਘੱਟ 200 ਕਿਲੋਮੀਟਰ ਦੂਰ ਲਾਵੇ ਇਹ ਗੁਰਦੁਆਰਾ ਸਾਹਿਬ ਤੋਂ। 400 ਕਿਲੋਮੀਟਰ, 800 ਕਿਲੋਮੀਟਰ ਲਾ ਲਓ, 800 ਕਿਲੋਮੀਟਰ ਜਿੱਥੇ ਮਰਜ਼ੀ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਆਪਣਾ ਇਹ ਨਾ ਦੇਖੋ ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੇ ਦੀ ਚੀਜ਼ ਨਹੀਂ, ਨਸ਼ੀਲਾ ਚੀਜ਼ ਅਸੀਂ ਵੇਚਣ ਨਹੀਂ ਦੇਣੀ ਹੈ।
ठीक है, ये बात सही है, मानते हैं।
ਕਰੋ।
ये बात मानते हैं।
समझो ना।
हाँ, समझ गए, जो बोलते हम नहीं लगाना, मान गए, ये बात समझा दिया।
ਮਾਨਨੇ
देखो, काट नहीं रहा, कैमरा मारो मड़ा।
ਇਹ ਹੈ ਕੀ ਹੈ ਯਾਰ?
कुछ नहीं यार, देख लो अपने से।
ਕੱਢੇ ਕੱਢੇ ਕੀ ਇਹਦੇ ਚ?
हेलो, इसको रखो, आ देखो।
ਕੱਢ ਯਾਰ ਬਹੂ, ਕੱਢ ਕੱਢ ਯਾਰ, ਥੱਲੇ ਕੀ ਆ?
ਮਾਰੋ, ਨਹੀਂ ਕੱਢ ਰਿਹਾ ਨਾ ਬੰਦਾ।
ਕੱਢ ਕੈਮਰੇ।
ਓਏ।
ਇਹ ਤੇਰਾ ਇੱਥੋਂ ਕੰਮ ਖਤਮ ਹੋ ਗਿਆ, ਬਾਕੀ ਤੇ ਬਾਕੀ ਅਸੀਂ ਕਰਦੇ ਆ। ਆ ਜਾ, ਇੱਧਰ ਆਇਆ, ਇੱਧਰ ਬੋਲ। ਆ ਸਰਦਾਰ ਉਹ ਭੇਡੂ, ਮੈਨੂੰ ਲੱਗਦਾ ਸਰਕਾਰ ਉਹ ਸਰਦਾਰ ਨਹੀਂ ਹੈਗਾਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ। ਦੱਸੋ ਇਹਦੇ ਵਿੱਚ, ਬੋਲੋ।
ਵਾਈਟ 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 ਵਾਈਟ।
ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
कोई लगाना।
ਇਹ ਨਾ ਲਾਉਣਾ, 200 ਕਿਲੋਮੀਟਰ ਦੂਰ ਲਾਉਣਾ
वो चेक लेना, मैं सारे आप कह दिया।
ਸਾਰਾ ਚੱਕੋ।
ਇੱਕ ਮਿੰਟ, ਜਿੰਨੇ ਕਹਿ ਦਿਆ।
ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ।
ਖਾਲੀ।
ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਗੇ।
200 ਕਿਲੋਮੀਟਰ
ਗੱਲ ਸੁਣ ਲੈ ਮੇਰੀ, ਮੈਂ ਇੱਥੇ ਰਹਿਣਾ ਆ।
ਤੇ ਇੱਥੇ ਫਟਾਫਟ ਹੁਣੇ ਕਰਾ
ਕਰਾ ਕੇ ਲੈ
ਹੁਣੇ ਕਰਾ ਦਾਂਗੇ।
ਖਾਲੀ ਕਰ।
ਲੈ ਜਾ ਰਿਹਾ,
ਚੱਕ ਕੇ ਲੈ ਕੇ ਜਾ ਰਿਹਾ। ਤੇ ਸਰਦਾਰ ਕਿਹੜਾ? ਸਰਦਾਰ ਦਾ ਨਾਮ ਦੱਸ।
वो सरदार
ਹਾਂ, ਸਰਦਾਰ ਦਾ ਨਾਮ ਦੱਸ।
ਸਰਦਾਰ ਤੇ ਕੁਛ ਨਹੀਂ, ਉਹ
ਪਿੱਛੇ ਪਿੱਛੇ ਰਹਿ ਓਏ ਕਾਕਾ।
ਅੱਜ ਸੰਗਤ ਜੀ ਅਸੀਂ ਜਾ ਰਹੇ ਹਾਂ ਜੋ ਕਿ ਖੋਖੇ ਅੱਜ ਬੰਦ ਕਰਵਾਉਣ ਜਾ ਰਹੇ ਹਾਂ। ਇੱਕ ਸਕੂਲ ਆ, ਇੱਕ ਤਾਂ ਹੁਣ ਗੁਰਦੁਆਰਾ ਸਾਹਿਬ ਦੇ ਕੋਲੇ ਤਾਂ ਕਰਤਾ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਕੂਲ ਆ, ਉੱਥੇ ਨਿੱਕੇ ਨਿੱਕੇ ਬੱਚੇ ਉਹਨਾਂ ਕੋਲੋਂ ਸਿਗਰਟਾਂ ਲੈ ਕੇ, ਬੀੜੀਆਂ ਲੈ ਕੇ ਤੇ ਉਹ ਛਕ ਪੀਂਦੇ ਹੈਗੇ ਆ। ਤੇ ਉਹ ਵੀ ਅੱਜ ਸਾਨੂੰ ਪਤਾ ਲੱਗਾ, ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਤਾਜਪੁਰ ਪਿੰਡ ਹੈਗਾ ਆ, ਗੁਰੂ ਘਰ ਲੋਕੇਸ਼ਨ ਤੁਹਾਨੂੰ ਦੱਸੀ ਜਾਂਦੇ ਹੈਗੇ ਨਾਲ ਦੀ ਨਾਲ। ਅੱਗੇ ਚੱਲ ਕੇ ਦੇਖਦੇ ਹਾਂ, ਤੁਹਾਨੂੰ ਖੋਖੇ ਉਹ ਵੀ ਦਿਖਾਉਣੇ ਆ ਜਿੱਥੇ ਸਾਡੇ ਪੰਜਾਬ ਦੇ ਵਿੱਚ ਕਹਿੰਦਾ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ, ਉੱਥੋਂ ਖੋਖੇ ਬੀੜੀਆਂ ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ ਉਹ 70 ਪੇੜ ਕਰਾਂਗੇ ਤੇ ਯਾਦ ਕਰੋਗੇ। ਸਰਕਾਰੀ ਸਕੂਲ ਦੇ ਸਾਹਮਣੇ ਕਹਿੰਦੇ ਖੋਖਾ ਹੈਗਾ, ਕਿੱਥੇ ਦੋ ਦੁਕਾਨਾਂ ਨੇ। ਬਾਕੀ ਦੇਖਦੇ ਹਾਂ ਅੱਗੇ ਕੀ ਆ ਜੀ ਸਰਕਾਰੀ ਸਕੂਲ, ਆਹ ਸਰਕਾਰੀ ਸਕੂਲ ਆ। ਆ ਦੇਖੋ, ਇੱਥੇ ਜਵਾਕ ਪੜ੍ਹਨਗੇ ਤੇ ਬੀੜੀਆਂ ਸਿਗਰਟਾਂ ਪੀਣਗੇ। ਆ ਇੱਥੇ ਸਕੂਲ ਦੇ ਸਾਹਮਣੇ ਕਿਹੜਾ ਵੀ ਬੀੜੀਆਂ ਸਿਗਰਟਾਂ ਆਹੀ ਆ, ਦੋਨੇ ਦੁਕਾਨਾਂ ਦੋਨੇ ਨੇ। ਬੁਲਾਓ ਜੀ, ਇੱਕ ਆਹ ਦੁਕਾਨ ਹੈ, ਬੀੜੀ ਸਿਗਰਟ ਵੇਚਦੇ ਹੋ। ਇੱਧਰ ਵੀ ਆ,
ਤੁਸੀਂ ਬੀੜੀਆਂ ਸਿਗਰਟਾਂ ਵੇਚਦੇ ਹੋ? ਹੈਂ? ਆ ਜਾ ਉਹ ਭਈਆ।
ਬੁਲਾਓ ਆਪਣੇ ਬਾਬਾ। ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਇੱਥੇ ਪ੍ਰਵਾਸੀ ਲੋਕਾਂ ਨੇ ਦੁਕਾਨਾਂ ਖੋਲੀਆਂ ਹੋਈਆਂ ਨੇ ਤੇ ਇੱਥੇ ਬੀੜੀਆਂ ਸਿਗਰਟਾਂ ਵੇਚਣ ਦੇ ਹੈਗੇ ਆ। ਆਇਓ ਜੀ, ਦੇਖੋ, ਚੈੱਕ ਕਰੋ। ਦੂਜਾ ਖੋਖਾ ਕਿਹੜਾ? ਇੱਧਰ ਵੀ ਚੈੱਕ ਕਰ ਲਓ।
ਉਹਦਾ ਕਹਿੰਦਾ ਨਹੀਂ ਵੇਚਦੇ।
ਇੱਕ ਉਹ ਤੇ ਇਹ ਦੋਨੇ ਵੇਚਦੇ ਆ। ਉਹ ਤਾਂ ਸਾਫ ਮੁੱਕਰ ਗਿਆ ਮੈਨੂੰ ਲੱਗਦਾ।
ਉਹ ਕਹਿੰਦਾ ਵੇਚਦੇ ਨਹੀਂ।
ਹਾਂਜੀ, ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਆ ਸਾਰੇ ਜਾਣੇ ਤੇ ਦਿਖਾਉਣੇ ਤੁਹਾਨੂੰ। ਬਾਕੀਆਂ ਦੀਆਂ ਦੁਕਾਨਾਂ ਸਾਹਮਣੇ ਸਕੂਲ ਆ, ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ। ਚਲੋ ਇੱਧਰ ਆਏ ਸੀ, ਇਹਨਾਂ ਨੇ ਲਕੋ ਲੀਆਂ ਬੀੜੀਆਂ ਸਿਗਰਟਾਂ ਸੰਗਤ ਜੀ, ਲਕੋਤੀਆਂ ਇਹਨਾਂ ਨੇ ਲਕੋਤੀਆਂ। ਜਦੋਂ ਪਿੱਛੇ ਖੋਖੇ ਦਾ ਹਮਲਾ ਹੰਗਾਮਾ ਹੋਇਆ ਤੇ ਇਹਨਾਂ ਨੇ ਬੀੜੀਆਂ ਸਿਗਰਟਾਂ ਲਕੋਤੀਆਂ ਹੈਗੀਆਂ ਨੇ।
ਇਹਨਾਂ ਨੇ ਵੀਡੀਓ ਤੇ ਸਾਰੀਆਂ ਲਗੋਤੀਆਂ।
ਤੇ ਜੇ ਸਾਨੂੰ ਮਿਲ ਗਏ, ਕੋਈ ਗੱਲ ਨਹੀਂ, ਅਸੀਂ ਛਾਪਾ ਜ਼ਰੂਰ ਰੱਖਾਂਗੇ ਬੀੜੀਆਂ ਸਿਗਰਟਾਂ ਵਾਲਾ ਤੇ ਜ਼ਰੂਰ। ਆ ਦੇਖੋ ਇੱਧਰ ਹੈਗੇ ਨਾ ਇੱਧਰ ਬੀੜੀਆਂ ਸਿਗਰਟਾਂ
ਚੱਕ ਕੇ ਲੈ ਗਏ ਜੀ ਆਪਣੇ ਉੱਥੇ ਖੜੇ ਖੜੇ।
ਖੜੇ ਖੜੇ ਚੱਕ ਕੇ ਲੈ ਗਏ ਆ।
ਹਾਂ ਹਾਂ ਹਾਂ, ਲਕੋਤੀਆਂ।
ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਬੀੜੀ ਸਿਗਰਟ ਵੇਚਦੇ ਹੋ, ਪ੍ਰਵਾਸੀ ਹੋ ਤੁਸੀਂ, ਕਿੱਥੋਂ ਦੇ रहने वाले हो? बिहार से रहने वाले हो। आपको मालूम नहीं है सामने स्कूल है?
रखेंगे तभी तो कहोगे।
ये ਸਾਨੂੰ ਦੁਨੀਆ ਨਹੀਂ ਆ, ਬਾਕੀ ਬੰਦੇ ਝੂਠ ਬੋਲਦੇ ਹੈਗੇ ਨਹੀਂ, ਬਾਕੀ ਬੰਦੇ। हाँ, बीड़ी सिगरेट बेचते थे ना।
नहीं बेचते थे, बंद।
हाँ, बेचते थे, ਬੰਦ ਕਰਤਾ।
आप बीड़ी सिगरेट नहीं बेचनी, मगर हमको पता चलेगा फिर आएंगे।
एक महीना से बंद।
ਅੱਛਾ,
वही पर्ची काट के उसके बाद बंद कर दिया।
ਝੂਠ ਬੋਲਦੇ ਆ ਜੀ, ਪਹਿਲਾਂ ਵੇਚਦੇ ਮੰਨ ਗਏ ਆ, ਆਨਲਾਈਨ ਮੀਡੀਆ ਬੋਲ ਗਏ ਵੇਚਦੇ ਸੇ।
पर बंद कर पर्ची
ਸਾਹਮਣੇ ਸਕੂਲ ਦੇ ਸਾਹਮਣੇ ਵੇਚਦੇ ਸੀ, ਸਰਕਾਰੀ ਸਕੂਲ ਦੇ ਸਾਹਮਣੇ।
हाँ, पर्ची काट के दिया सी 200-250 रुपये।
ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ 250 ਰੁਪਇਆ ਲੈ ਕੇ ਗਿਆ ਜੀ, ਤੇ ਹੁਣ ਉਹਨਾਂ ਨੇ ਬੰਦ ਕਰਤੀ ਹੈਗੀ ਆ। ਇਹਨਾਂ ਦਾ ਕਹਿਣਾ, ਅਸੀਂ ਨਹੀਂ ਕਹਿ ਰਹੇ।
ਕਿੰਨੀ ਦੇਰ ਤੋਂ ਕਰਦੇ ਆ ਰਹੇ ਆ?
ਕਿ ਕਿੰਨੇ ਚਿਰ ਤੋਂ ਕਰਦੇ 2 ਮਹੀਨਾ।
2 महीना हो गया। हाँ जी।
ਹਾਂਜੀ, ਆਹ ਦੇਖੋ ਗੁਟਕਾ ਵਿੱਚ ਇਹ ਆ ਲਓ, ਆ ਲਓ, ਫੜਿਆ ਗਿਆ ਜੀ। ਆ ਦੇਖੋ ਸਕੂਲ ਦੇ ਸਾਹਮਣੇ, ਆ ਦੇਖੋ।
कहा रहा हूँ, 2 महीना हो गया नहीं बेचे।
ਝੂਠ
हो गया, 2 महीना हो गया। वो बंद है बाजी, आएगा कहीं
अगर पता चल गया हम फिर आएंगे यहाँ पे, फिर ना कहना।
ਹੁਣ ਕਿੱਥੋਂ ਨਿਕਲੀਆਂ ਹੈ? ਮਾਂ
कहा रहा हूँ, 2 महीना पर्ची को काट के गया।
ਮੀਡੀਆ ਮੰਡਲ ਲਗਾ।
ਰੋਜ਼ ਬੋਲ ਪ੍ਰਧਾਨ ਜੀ ਝੂਠ, ਗੁਰਦੁਆਰੇ ਦਾ ਪ੍ਰਧਾਨ ਜੀ ਹੈਗੇ ਆ। ਇਹ ਭੈਣ ਜੀ ਕਹਿੰਦੀ ਆ ਵੀ ਰੋਜ਼ ਵੇਚਦੇ ਆ।
ਰੋਜ਼ ਵੇਚਦੇ ਆ, ਰੋਜ਼।
ਉਹ ਦੇਖੋ
ਝੂਠ ਬੋਲੀ ਜਾਂਦੇ ਆ ਸਾਰੇ ਹੁਣ।
ਉਹ ਦੇਖੋ ਕਹਿ ਰਹੇ ਆ।
ਮੈਂ ਬੇਵਕੂਫ ਹਾਂ?
ਝੂਠ ਬੋਲ ਰਹੇ।
ਉਹ ਮੈਂ ਉੱਤੇ ਰੇੜੀ ਲਗਾਉਂਦੇ ਸੀ, ਉਹ ਰੇੜੀ ਨਹੀਂ ਲਗਾने दी।
ਕਿਉਂ ਲੱਗਣ ਰਹੀ ਹੈ?
ਆ ਨਿਕਲ ਆਈਆਂ ਸਿਗਰਟਾਂ, ਕਹਿੰਦੀ ਮੈਂ ਵੇਚ ਦਿੰਦੇ ਆ। ਦੇਖੋ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਗਾਇਬ ਕੀਤੀਆਂ ਨੇ, ਪਿੱਛੇ ਖੋਖਾ ਬੰਦ ਕਰਾ ਕੇ।
मुझे नहीं पता है रोला कहाँ ਪਿਆ, नहीं ਪਿਆ, नहीं पता।
ਉਹ ਤੂੰ ਅਸਲੇ ਨਹੀਂ
ਵੇਚਦੀ ਤਾਂ ਹੈ ਨਾ, ਤੇਰੇ ਕੋਲੋਂ ਨਿਕਲੀਆਂ।
ਤੂੰ ਅਸਲੇ ਨਹੀਂ ਮੰਨਦਾ, ਸੰਦੂਰ ਲਾਇਆ ਬਥੇਰਾ।
ਸੀ।
ਰੋਜ਼ ਵੇਚਦੀ ਆ।
ਵੇਚਦੀ ਤਾਂ ਤੈਨੂੰ ਸਾਹਮਣੇ ਸਕੂਲ ਸਕੂਲ ਸਾਹਮਣੇ ਨਜ਼ਰ ਨਹੀਂ क्यों नहीं पता?
मैं कहती हूँ 2 महीना पहले। नहीं पता थी सर, मैंने।
ये विद्या पढ़ाते हो आप भी, पढ़ी लिखी हो, विद्या पढ़ाते तो विद्या के सामने भी तुम बेचोगे?
नहीं पढ़ी लिखी हूँ। पता नहीं।
और सामने निक्के निक्के बच्चे आते हैं।
पहले मैंने वहाँ रेड़ी
पता क्यों नहीं? इतनी बड़ी स्कूल नहीं दिखा तुम्हें?
ਇੱਥੇ ਬੱਚੇ ਡੇਲੀ ਆਉਂਦੇ।
नहीं पता था सर, मैं 2 महीने
ਉਹ ਲਾਟ ਕੀਤੀ ਆ, ਲਾਟ ਕਿਉਂ ਨਹੀਂ ਪਤਾ?
उसी दिन से बंद, नहीं बेचेंगे।
ਇੱਧਰ ਬਾਬਾ ਜੀ ਦੀ ਕਰਾਓ ਗੱਲ, ਉਹ ਕਹਿੰਦੇ ਅਨਾਉਂਸਮੈਂਟ ਕੀਤੀ ਆ।
ਉਹ ਕਹਿੰਦੇ ਅਨਾਉਂਸਮੈਂਟ ਕੀਤੀ ਆ ਜੀ ਬਾਬਾ ਜੀ।
ਹਾਂ, ਰੋਜ਼ ਅਨਾਉਂਸਮੈਂਟ ਕੀਤੀ ਆ, ਨਹੀਂ ਚੱਕੇ ਮੰਨਦੇ ਨਹੀਂ।
ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ ਅਨਾਉਂਸਮੈਂਟ ਕੀਤੀ।
ਕੀਤੀ ਆ, ਇਹ ਹੁਣ ਮੁੱਕਰੀ ਗਏ ਆ। ਪੰਜ ਚਾਰ ਲੋਕਾਂ ਨੇ ਵੀ ਕੀਤੀ ਅੱਗੇ ਵੀ।
ਇਹਨਾਂ ਕੋਲ ਤਾਂ ਫਿਰ ਨਿਕਲੇ
ਅੱਗੇ ਵੀ ਰੋਜ਼ ਕਰਦੇ ਨੇ, ਨਹੀਂ ਮੰਨਦੇ ਜੀ ਕਿਸੇ ਦਾ ਕਹਿਣਾ। ਇਹ ਨਹੀਂ ਮੰਨਦੇ, ਇਹ ਲਗਾ ਜਿਹੜਾ ਆਉਣਾ ਹੁਣ ਵੇਚਣੇ ਆ ਅਸੀਂ।
ਹਾਂਜੀ।
ਹਾਂ, ਆਹ ਬੜੀ ਚੜਾ ਉਹ ਥੋੜੇ ਜਿਹਾ ਤਿੰਨ ਚਕਾਈਆਂ ਜਿਹੀਆਂ ਮੈਂ ਆਹ ਖੜੀ ਆ ਚੱਡਰ। ਹਾਂ, ਇਹ ਵਾਲੀ ਸ਼ੈਤਾਨ ਜਨਾਨੀ ਆ ਇਹ।
ਬਹੁਤ ਤੇਜ਼ ਆ ਜੀ।
ਹਾਂ।
ਇਹ ਤਾਂ ਬਹੁਤ ਤੇਜ਼ ਨੇ।
ਹਾਂ, ਇਹਨਾਂ ਦੇ ਬਲੱਡ ਕਰਨ ਵਾਲੇ ਆ ਇਹ ਸੰਦੂਰ। ਹਾਂ, ਲੈ ਕੇ ਜਾ ਕੇ ਜਿਹੜੀ।
ਕਮਰੇ 'ਚ ਲੈ ਗਏ ਚੱਕ ਕੇ।
ਹਾਂ, ਇੱਕ ਮਿੰਟ ਲੱਗਾ ਚੱਕਣ ਨੂੰ।
मैं तो मानने के लिए।
यहाँ तब से आपका बेचना बंद कर दिया। मैं तो मानने के लिए तैयार हूँ।
ਮੰਨ ਗਈ ਜੀ ਇਹ, ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ।
हाँ, ਵੇਚਦੀ ਸੀ।
ਪਰ ਹੁਣ ਜੇ ਇਹਨੇ ਨਾ ਹਟੀ, ਫਿਰ ਇਹ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
वो पर्ची काट के कोई दिया सी ना, तब से आपका बंद कर दिया। वो कहीं कहीं रह गया।
ਕਦੋਂ ਬਾਅਦ ਕੀਤੀਆਂ ਹੁਣ ਜਾ ਕੇ ਕਰ ਲੈਣੀਆਂ।
ओ बाबा जी, अब नहीं बेचेंगे, गलतियां मैं मानने के लिए तैयार हूँ।
ਯਾਨੀ ਕਿ ਤੁਸੀਂ ਮੰਨਦੇ ਹੋ ਕਿ ਮੈਂ ਵੇਚਦੀ ਸੀ?
हाँ, बेची ਸੀ। ਮੈਂ ਕਹਿੰਦੇ ਸੀ।
ਮੰਨਦੀ ਹੈ, ਵੇਚਦੀ ਹੈ ਵੀ ਇਹ ਲੋਕ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੀ ਥਾਲੀ ਦੇ ਵਿੱਚ ਖਾਂਦੇ ਆ, ਉਸੇ ਦੇ ਵਿੱਚ ਇਹ ਸੁਰਾਖ ਕਰਦੇ ਆ।
ਹਾਂ, ਮੈਂ ਕਹਿੰਦੀ ਸੀ ਵੇਚ।
ਇਹ ਪ੍ਰਵਾਸੀ ਲੋਕਾਂ ਦਾ ਹਾਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਬਣ ਜਾਓ। ਅਸੀਂ ਨਹੀਂ ਹਟਣਾ ਗਾ। ਅਸੀਂ ਤਾਂ ਜਿੱਥੇ ਵੀ ਕੋਈ ਘਟਨਾ ਹੁੰਦੀ ਹੋ, ਕੋਈ ਨਸ਼ਾ ਵਿਕਦਾ, ਅਸੀਂ ਜਾ ਕੇ ਛਾਪਾ ਮਾਰਨਾ ਤੇ ਬੰਦ ਕਰਾਉਣਾ। ਤੇ ਸਾਡੀ ਜਥੇਬੰਦੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ ਤੇ ਤਰਨਾ ਦਲ ਤੋਂ, ਤੇ ਅਸੀਂ ਸਾਰੇ ਉੱਥੋਂ ਸਾਡੀ ਜਥੇਬੰਦੀ ਦਾ ਆਰਡਰ ਹੈ, ਇਹ ਚੀਜ਼ਾਂ ਅਸੀਂ ਬੰਦ ਕਰਵਾਉਣੀਆਂ ਤੇ ਕਰਵਾ ਕੇ ਹਟਾਂਗੇ।